ਹਰ ਸਾਲ ਹਲਦੀ ਰੋਗ ਤੇ ਡੋਡੀ ਰੋਗ, ਗਟੋਲੀ ਰੋਗ, falsesmut ਦੀ ਸਮੱਸਿਆ ਹਰ ਸਾਲ ਜਿਉਂ ਦੀ ਤਿਉਂ ਕਿਸਾਨਾਂ ਦੇ ਖੇਤਾਂ ਵਿੱਚ ਦਿਖ ਰਹੀ ਹੈਗੀ ਆ। ਤੇ ਕਾਫੀ ਕਿਸਾਨ ਭਰਾਵਾਂ ਨੇ ਕਾਫੀ ਪ੍ਰੋਡਕਟ ਵਰਤੇ ਹਨ, ਉਸਦੇ ਵਰਤਣ ਦੇ ਬਾਵਜੂਦ ਹਲਦੀ ਰੋਗ, ਗਟੋਲੀ ਰੋਗ ਆ ਚੁੱਕਿਆ, ਜਿਹੜੇ ਝੋਨੇ ਨਿਸਰ ਚੁੱਕੇ ਆ, ਮੂੰਜਰ ਮੋੜਨ ਲੱਗ ਰਹੇ ਹੈਗੇ ਹਨ, ਉੱਥੇ ਜਿਹੜੀ ਇਹ ਸਮੱਸਿਆ ਦੇਖਣ ਲੱਗ ਗਈ। ਇਸ ਸਮੱਸਿਆ ਦਾ ਆਪਾਂ ਹੱਲ ਕਿਵੇਂ ਕਰਨਾ ਹੈ? ਜੇ ਤੁਹਾਡੇ ਝੋਨਾ ਗੋਭ ਦੇ ਵਿੱਚ ਹੈ ਫਿਰ ਕੀ ਕਰਨਾ ਹੈ? ਜੇ ਤੁਹਾਡਾ ਝੋਨਾ ਨਿਸਰ ਚੁੱਕਿਆ ਹੈ, ਸਮੱਸਿਆ ਆ ਗਈ, ਫਿਰ ਆਪਾਂ ਉਹਦੇ ਉੱਪਰ ਕੀ ਕਰਨਾ ਹੈ ਨਾ, ਇਹਦੇ ਬਾਬਤ ਗੱਲਬਾਤ ਕਰਨੀ ਹੈ। ਇੱਕ ਆਸਟੀਲਾਗੀ ਨੋਇਡਾ ਵੈਨਸ ਨਾਮ ਦੀ ਉੱਲੀ ਹੈਗੀ ਹੈ। ਇਹ ਜ਼ਿਆਦਾਤਰ ਜੇ ਮੰਨ ਲਓ ਪਿਛਲੇ ਸਾਲ ਆਪਣੇ ਕਿਸੇ ਬੀਜ ਦੇ ਵਿੱਚ ਆ ਗਈ ਹੈ ਨਾ, ਆਪਾਂ ਉਸ ਬੀਜ ਨੂੰ ਰੱਖ ਲਿਆ, ਉਹਦਾ ਆਪਾਂ ਸੀਡ ਟਰੀਟਮੈਂਟ ਵਧੀਆ ਨਹੀਂ ਕੀਤਾ, ਯੂਰੀਆ ਜਿਹੜੀ ਕੰਟਰੋਲ ਦੇ ਵਿੱਚ ਰੱਖ ਕੇ ਨਹੀਂ ਪਾਈ, ਠੀਕ ਹੈ। ਅਤੇ ਚਲੋ ਪਿਛਲੇ 15 ਦਿਨ ਪਾਣੀ ਤਾਂ ਜ਼ਮੀਨਾਂ ਦੇ ਵਿੱਚੋਂ ਘਟੇ ਨਹੀਂ, ਕਿਉਂਕਿ ਅੱਜ 15 ਤੋਂ ਪਲੱਸ ਹੋ ਗਏ, ਹਾਲੇ ਵੀ ਝੋਨੇ ਨੂੰ ਕਿਤੇ ਨਾ ਕਿਤੇ ਪਾਣੀ ਨਹੀਂ ਲੱਗਿਆ। ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਜ਼ਿਆਦਾ ਸੀ, ਟੈਂਪਰੇਚਰ ਵੀ ਜਿਹੜਾ ਡਾਊਨ ਸੀਗਾ, ਅਤੇ ਉਹ ਦੋ ਚੀਜ਼ਾਂ ਚਲੋ ਪਰਮਾਤਮਾ ਦੇ ਹੱਥ ਨੇ, ਹੈ ਨਾ, ਟੈਂਪਰੇਚਰ ਡਾਊਨ ਹੋਣਾ, ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੋਣੀ, ਅਤੇ ਪਾਣੀ ਆਪਾਂ ਜੇ ਆਪਾਂ ਸੁਕਾ ਸੁਕਾ ਕੇ ਲਾਉਂਦੇ ਹਾਂ, ਹੈ ਨਾ, ਯੂਰੀਆ ਖਾਦ ਘੱਟ ਪਾਉਂਦੇ ਹਾਂ, ਤਾਂ ਇਹ ਤਾਂ ਰੁਕ ਜਾਂਦਾ ਹੈਗਾ, ਸੀਡ ਟਰੀਟਮੈਂਟ ਵਧੀਆ ਕਰਦੇ ਹਾਂ। ਜੇ ਤੁਹਾਡਾ ਝੋਨਾ ਬਾਈ ਇਸ ਤਰ੍ਹਾਂ ਪੈਪ ਬਣਾ ਰਿਹਾ ਹੈਗਾ, ਗੋਭ ਦੇ ਵਿੱਚ ਹੈਗਾ, ਪਿਛਲੇ ਸਾਲ ਜਾਂ ਹਰ ਸਾਲ ਤੁਹਾਡੇ ਵਾਹਣ ਦੇ ਵਿੱਚ ਆਇਆ ਹੈਗਾ, ਤਾਂ ਦਵਾਈਆਂ ਨੋਟ ਕਰੋ ਪਹਿਲਾਂ ਕਿਹੜੀਆਂ ਕਿਹੜੀਆਂ ਕਰਨੀਆਂ ਨੇ ਗੋਭ ਸਮੇਂ। ਪਹਿਲੀ ਸਪਰੇਅ ਤਾਂ ਤੁਸੀਂ ਇਹਦੇ ਵਿੱਚ ਵਰਤਣੀ ਹੈਗੀ ਆ ਕਾਪਰ ਸਲਫੇਟ, UPL company ਦਾ ਆਉਂਦਾ ਕਾਪਰ ਫਿਕਸ ਦੇ ਨਾਮ 'ਤੇ, ਅੱਧਾ ਕਿੱਲੋ ਕਿੱਲੇ ਦੀ ਡੋਜ਼ ਹੈਗੀ ਆ। ਉਹਦੀ ਖਾਸੀਅਤ ਇਹ ਹੈਗੀ ਆ ਵੀ ਉਹ ਚਾਹੇ ਕੋਈ ਸੁੰਡੀ ਵਾਸਤੇ ਕਰ ਦਿਓ, ਚਾਹੇ ਕੋਈ ਤੇਲੇ ਵਾਸਤੇ ਕਰ ਦਿਓ, ਭਾਵੇਂ ਕੋਈ ਉੱਲੀ ਵਾਸਤੇ ਕਰ ਦਿਓ, ਉਹਦੇ ਵਿੱਚ ਰਲ ਜਾਂਦਾ। ਨਾਲ ਦੋ ਉਹਦੇ ਸਟੈਪੋਸੈਕਲਿਨ ਦੇ ਪਾਊਚ ਪਾਉਣੇ ਹੈਗੇ ਆ। ਜਿੱਥੇ ਝੋਨਾ ਇਸ ਤਰ੍ਹਾਂ ਨਿਸਰ ਗਿਆ, ਠੀਕ ਹੈ, ਉਹਦੇ ਲਈ ਵੀ ਦੱਸਾਂਗੇ ਵੀ ਕਿਹੜੀ ਤੁਸੀਂ ਉੱਤੇ ਦਵਾਈ ਵਰਤਣੀ ਹੈ। ਜੇ ਤੁਸੀਂ ਇਕੱਲਾ ਕਰ ਰਹੇ ਹੈਗੇ ਹੋ ਤਾਂ ਤੁਸੀਂ ਵਰਤਣਾ ਹੈਗਾ ਕੁਸਾਈਡ ਵਰਤ ਲਓ, ਠੀਕ ਹੈ। ਕੁਸਾਈਡ 2000 ਪਾਵਰ ਵਾਲਾ ਵੀ ਆਉਂਦਾ, 3000 ਪਾਵਰ ਵਾਲਾ ਵੀ ਆਉਂਦਾ। 3000 ਪਾਵਰ ਵਾਲਾ ਭਾਰਤ ਕੰਪਨੀ ਆਉਂਦਾ, 2000 ਪਾਵਰ ਵਾਲਾ ਆਉਂਦਾ ਕੁਸਾਈਡ ਦੇ ਨਾਮ 'ਤੇ ਕੋਟੇਵਾ ਦਾ। ਇੱਕ ਦੀ ਡੋਜ਼ 200 ਗ੍ਰਾਮ ਹੈਗੀ, ਇੱਕ ਦੀ ਡੋਜ਼ 250 ਗ੍ਰਾਮ ਹੈਗੀ ਆ। ਜਿਹੜਾ ਭਾਰਤ ਕੰਪਨੀ ਉਹਦੀ 200 ਗ੍ਰਾਮ ਡੋਜ਼ ਆ, ਅਤੇ ਜਿਹੜਾ ਤੁਹਾਡਾ ਕੋਟੇਵਾ ਕੰਪਨੀ ਦਾ ਉਹਦੀ 250 ਗ੍ਰਾਮ ਡੋਜ਼ ਹੈਗੀ ਆ। ਇਹਨੂੰ ਤੁਸੀਂ ਗੋਭ ਸਮੇਂ ਵਰਤਣਾ ਹੈਗਾ, ਕੁਸਾਈਡ ਨੂੰ ਅਲੱਗ ਕਰਨਾ ਅਤੇ ਜਿਹੜਾ ਤੁਹਾਨੂੰ UPL company ਦਾ ਕੋਪਰ ਫਿਕਸ ਦੱਸਿਆ ਉਹ ਤੁਸੀਂ ਕਿਸੇ ਵੀ ਦਵਾਈ ਦੇ ਵਿੱਚ ਮਿਕਸ ਕਰ ਸਕਦੇ ਹੋ। ਹਾਂ, ਜਿੱਥੇ ਹੁਣ ਆ ਗਿਆ ਉੱਥੇ ਕੀ ਕਰਨਾ ਆਪਾਂ ਨੇ? ਦੇਖੋ, ਮੈਂ ਇੱਥੇ ਕਿਸੇ ਪ੍ਰੋਡਕਟ ਦਾ ਨਾਮ ਨਹੀਂ ਲੈਂਦਾ। ਗੋਭ ਸਮੇਂ ਕਾਫੀ ਕੰਪਨੀਆਂ ਦੇ ਹੈ ਨਾ ਫੰਗੀਸਾਈਡ ਕੀਤੇ, ਕਿਸੇ ਨੇ ਕਿਹਾ ਬਾਈ ਸਾਡਾ ਆਹ ਪਾ ਲੈ, ਹਲਦੀ ਰੋਗ ਡੋਡੀ ਰੋਗ ਨਹੀਂ ਆਉਂਦਾ, ਸਾਡਾ ਆਹ ਪਾ ਲੈ, ਸਾਡਾ ਹਲਦੀ ਰੋਗ ਡੋਡੀ ਨਹੀਂ, ਉਹ ਰੋਗ ਨਹੀਂ ਆਉਣ ਦਿੰਦਾ। ਪਰ ਉੱਥੇ 25% ਕਿਸਾਨ ਭਰਾਵਾਂ ਦਾ ਕਹਿਣਾ ਇਹੀ ਹੈ ਵੀ ਬਾਈ ਸਾਡੇ ਫਿਰ ਵੀ ਆ ਗਿਆ। ਜੇ ਤੁਹਾਡੇ ਬਾਈ ਆ ਗਿਆ ਤਾਂ ਦੇਖੋ ਚੁੱਪ ਕਰਕੇ, ਠੀਕ ਹੈ, ਪਾਣੀ ਵਗੈਰਾ ਆਪਦਾ ਹਿਸਾਬ ਨਾਲ ਲਾ ਲਓ, ਸੁਕਾ ਕੇ ਲਾ ਲਓ, ਠੀਕ ਹੈ, ਕੋਈ ਖਰਚਾ ਨਾ ਕਰੋ ਬਾਈ। ਜੇ ਤੁਹਾਡੇ ਹਲਦੀ ਰੋਗ ਡੋਡੀ ਰੋਗ ਦੀ ਸਮੱਸਿਆ ਆ ਗਈ ਇਸ ਤਰ੍ਹਾਂ ਬੱਲੀਆਂ ਮਤਲਬ ਮੁੰਜਰ ਬਾਹਰ ਆਉਣ ਤੋਂ ਬਾਅਦ ਜੇ ਤੁਹਾਡੇ ਆ ਚੁੱਕੇ ਆ ਤਾਂ ਇਹਦੇ ਉੱਪਰ ਕੋਈ ਵੀ ਖਰਚਾ ਨਾ ਕਰੋ। ਗੋਹ ਸਮੇਂ ਜਿਹੜੀ ਤੁਸੀਂ ਦਵਾਈਆਂ ਕੀਤੀਆਂ ਨੇ, ਜੇ ਉਹਨਾਂ ਦੇ ਨਾਲ ਰੁਕ ਗਿਆ ਠੀਕ ਹੈ, ਨਹੀਂ ਰੱਬ ਰਾਖਾ। ਪਰ ਝੋਨਾ ਵੱਢਣ ਦੇ ਟਾਈਮ ਇਹਨੂੰ ਆਪਾਂ ਧੁੱਪ ਦੇ ਵਿੱਚ ਵੱਢਣਾ, ਤਰੇਲ ਦੇ ਵਿੱਚ ਨਹੀਂ ਵੱਢਣਾ, ਕਿਉਂਕਿ ਇਹਦੀ ਸਵਾਹ ਹੁੰਦੀ ਹੈ, ਹਵਾ ਦੇ ਵਿੱਚ ਧੁੱਪ ਦੇ ਵਿੱਚ ਉੱਡ ਜਾਂਦੀ ਹੈ। ਆਹੀ ਕਰ ਸਕਦੇ ਹਾਂ। ਪਰ ਬਾਈ ਮੈਂ ਕਿਸੇ ਨੂੰ ਖਰਚਾ ਕਰਨ ਦੇ ਲਈ ਨਹੀਂ ਕਹਿੰਦਾ। ਜੇ ਤੁਹਾਡਾ ਝੋਨਾ ਗੋਬ ਦੇ ਵਿੱਚ ਹੈਗਾ, ਹਾਲੇ ਪੈਪ ਬਣੀ ਹੋਈ ਹੈ ਝੋਨੇ ਦੀ, ਤਾਂ ਤੁਸੀਂ ਦੱਸੀਆਂ ਹੋਈਆਂ ਦਵਾਈਆਂ ਵਰਤ ਲਓ। ਜੇ ਤੁਹਾਡਾ ਝੋਨਾ ਨਿਸਰ ਗਿਆ, ਕਿਸੇ ਪਿੱਛੇ ਲੱਗ ਕੇ ਐਵੇਂ ਖਰਚਾ ਜਿਹੜਾ ਨਾ ਕਰਿਓ। ਧੰਨਵਾਦ।